ਹਾਰੇ ਜੱਤ ਗਾਇਓ ਸੰਤ ਜਨਾ ਮਿਲ ਹਾਰੇ ਜੱਤ ਗਾਇਓ ਸੰਤ ਜਨਾ ਮਿਲ ਹਾਰੇ ਜੱਤ ਗਾਇਓ ਸੰਤ ਜਨਾ ਮਿਲ ਉੱਟਣ ਦੇ ਤੂਠ ਗਵਾਇਓ ਕੋਟਾਂ ਨੇ ਮਕੇ ਤੂਠ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਹਰ ਜਸ ਗਾਇਓ ਸੰਤ ਜੀ ਦਾ ਨਾਮ ਹਰ ਜਸ ਗਾਇਓ ਇਕ ਓੰਕਾਰ ਸਤਗੁਰ ਪਰਸਾਦਾ ਮਿਲਾਵਲ ਮਹਲਾ 5 ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਵਡ ਭਾਗੀ ਪਾਏ ਇਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਵਡ ਭਾਗੀ ਪਾਏ ਸੁਣ ਸੁਣ ਜੀਵ ਦਾਸ ਤੂੰ ਬਾਣੀ ਜਨ ਆਖੀ ਪ੍ਰਗਟ ਪਈ ਸਭ ਲੋਭ ਮਹ ਸੇਵਕ ਕੀ ਰਾਖੀ ਰਹਾ ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ ਤਨੋਮ ਜਲ ਸੰਚਿਆ ਗੁਰ ਭੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ ਆਟੇ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋਈ ਜਾਣ ਹੋ ਅਵਰ ਕਛ ਸਭ ਪ੍ਰਵਕਾਹਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਮਤ ਕੋ ਹੀ ਜਾਣ ਹੋ ਅਵਰ ਕਛ ਸਭ ਪ੍ਰਵਕਾਹਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ